ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ Punjab Now ਬੁਲਟਨ ਲੈ ਕੇ ਹਾਜ਼ਰ ਹਾਂ। ਸੋ ਬੁਲਟਨ ਦੀ ਸ਼ੁਰੂਆਤ ਨਵੇਂ ਸਾਲ ਤੋਂ। ਸੋ ਦੱਸ ਦਈਏ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਵੇਂ ਸਾਲ ਯਾਨੀ ਕਿ ਦੋ ਹਜ਼ਾਰ ਪੱਚੀ ਦੀਆਂ ਖੂਬ ਰੌਣਕਾਂ ਨੇ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ। ਉੱਥੇ ਹੀ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਵੀ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਿਆ, ਜਿੱਥੇ ਗੁਰੂ ਘਰ ਦੇ ਵਿੱਚ ਨਵੇਂ ਸਾਲ ਦੀਆਂ ਖੁਸ਼ੀਆਂ ਮਨਾਉਣ ਦੇ ਲਈ ਵੱਡੀ ਗਿਣਤੀ 'ਚ ਸੰਗਤਾਂ ਨੇ ਜਿਹੜੀਆਂ ਪੁੱਜ ਰਹੀਆਂ ਨੇ। ਸੋ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਵੱਡੀ ਗਿਣਤੀ 'ਚ ਸੰਗਤ ਨਤਮਸਤਕ ਹੋਈ ਹੈ ਤੇ ਨਵੇਂ ਸਾਲ ਦੀ ਸ਼ੁਰੂਆਤ ਮੌਕੇ ਗੁਰੂ ਘਰ ਮੱਥਾ ਟੇਕ ਕੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਸੰਗਤਾਂ ਵੱਲੋਂ ਕੀਤੀ ਗਈ। ਇਸ ਮੌਕੇ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਪ੍ਰਬੰਧਕਾਂ ਨੇ ਆਈਆਂ ਹੋਈਆਂ ਸੰਗਤਾਂ ਨੂੰ ਨਵੇਂ ਸਾਲ ਦੀ ਵਧਾਈ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਭਰ ਚ ਵਸਦੀ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਤਖਤ ਸੱਚਖੰਡ ਸ੍ਰੀ ਹਜੂਰ ਅਬਚਲ ਨਗਰ ਸਾਹਿਬ ਨਾਂਦੇੜ ਦੇ ਸਮੂਹ ਪੰਜ ਪਿਆਰੇ ਸਾਹਿਬਾਨ, ਸਿੰਘ ਸਾਹਿਬ ਬਾਬਾ ਕੁਲਵੰਤ ਸਿੰਘ ਜੀ ਔਰ ਡਾਕਟਰ ਵਿਜੇ ਸਤਵੀਰ ਸਿੰਘ ਜੀ, ਸਾਬਕਾ ਆਈਏਐਸ ਅਧਿਕਾਰੀ, ਇੱਥੋਂ ਦੇ ਮੁੱਖ ਪ੍ਰਬੰਧਕ, ਉਹਨਾਂ ਵੱਲੋਂ ਦਾਸ ਜਿਹੜਾ ਇਹ ਨਵਾਂ ਈਸਵੀ ਸੰਨ ਹੈ ਆਉਣ ਵਾਲਾ, ਉਹਦੀ ਮੈਂ ਤਹਿ ਦਿਲੋਂ ਸਾਰਿਆਂ ਨੂੰ ਵਧਾਈ ਦਿੰਦਾ। ਤੇ ਇਹ ਵੀ ਸਾਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਇਸ ਵਾਰ ਜਿਹੜਾ ਦੁਨੀਆ ਭਰ ਤੋਂ ਜਿਹੜੀ ਸੰਗਤ ਹੈ ਹਜ਼ੂਰ ਸਾਹਿਬ ਬਹੁਤ ਹੀ ਵੱਡੀ ਗਿਣਤੀ ਵਿੱਚ ਪਹੁੰਚੀ ਹੈ। ਪਿਛਲੇ ਸਾਰਾਂ ਸਾਲਾਂ ਦਾ ਮੈਨੂੰ ਲੱਗਦਾ ਹੈ ਪਿਛਲੇ ਸਾਲਾਂ ਦਾ ਰਿਕਾਰਡ ਵੀ ਜਿਹੜਾ ਬ੍ਰੇਕ ਹੋਇਆ। ਤੇ ਇਸ ਵਾਰ ਜਿਹੜੀ ਹੈ ਸਰਾਵਾਂ ਨੇ ਸਾਡੀਆਂ ਸਾਰੀਆਂ, ਹਾਲ ਨੇ ਸਾਡੇ ਸਾਰੇ, ਇਹ ਸਾਰੇ ਪ੍ਰਬੰਧ ਸੀ। ਗੁਰੂ ਗ੍ਰੰਥ ਸਾਹਿਬ ਭਵਨ ਤੱਕ ਜਿਹੜਾ ਸੀ ਉੱਥੇ ਅਸੀਂ ਗੱਦੇ ਲਾਏ, ਜਿਹੜੇ ਸਾਡੇ ਮੰਗਲ ਕਰਿਆਲਿਆ ਨੇ ਉੱਥੇ ਵੀ ਅਸੀਂ ਉਹਨਾਂ ਦਾ ਪ੍ਰਬੰਧ ਕੀਤਾ। ਤੇ ਇਹਦੇ ਨਾਲ ਅਸੀਂ ਜਿਹੜਾ ਸੀ ਡਾਕਟਰ ਵਿਜੇ ਸਤਵੀਰ ਸਿੰਘ ਜੀ ਦੇ ਉਹਨਾਂ ਦੀ ਜਿਹੜੀ ਸੀ ਆਦੇਸ਼ ਦੇ ਹਦਾਇਤ ਦੇ ਅਨੁਸਾਰ ਕਿ ਸੰਗਤਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਮਿਲਣ, ਤੇ ਉਹ ਅਸੀਂ ਜਿਹੜੇ ਸੀ ਬਾਹਰ ਦੇ ਜਿਹੜੇ ਹੋਟਲ ਆ, ਲੌਜ ਆ, ਉਹ ਵੀ ਬੁੱਕ ਕੀਤੇ ਅਸੀਂ ਆਪਣੇ ਵੱਲੋਂ ਕਿ ਕਿ ਇਹ ਜਿਹੜਾ ਸੰਗਤ ਨੂੰ ਅਸੀਂ ਵੱਧ ਤੋਂ ਵੱਧ ਸਹੂਲਤਾਂ ਦੇ ਸਕੀਏ। ਔਰ ਬਹੁਤ ਜਲਦ ਮੈਂ ਦੱਸਾਂਗਾ ਕਿ ਹੋਰ ਬਹੁਤ ਸਾਰੇ ਕੰਮ ਇੱਥੇ ਚੱਲ ਰਹੇ ਹਨ। ਇੱਕ ਤੇ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਸਰਾਂ ਵਾ, ਉਹ ਵੀ ਅਸੀਂ ਆਸ ਰੱਖਦੇ ਕਿ ਜਲਦੀ ਜਿਹੜੀ ਬਣ ਕੇ ਤਿਆਰ ਹੋ ਗਈ, ਅਸੀਂ ਕਮਰੇ ਵਧੀਆ ਬਣਨਗੇ। ਇਸ ਤੋਂ ਇਲਾਵਾ ਐਜੂਕੇਸ਼ਨ ਨੂੰ ਲੱਗੇ ਹੋਏ ਹਾਂ ਸਾਹਿਬ ਜਿਹੜੇ ਨੇ ਡਾਕਟਰ ਵਿਜੇ ਸਤਵੀਰ ਸਿੰਘ ਜੀ, ਔਰ ਬਹੁਤ ਸਾਰੀਆਂ ਚੀਜ਼ਾਂ ਨੇ। ਆਪ ਜੀ ਪਿੱਛੇ ਵੀ ਸੁਣਿਆ ਹੋਵੇਗਾ ਕਿ ਜਿਵੇਂ ਸ਼ਿਕਲੀਗਰ ਜਿਹੜੇ ਬੱਚੇ ਨੇ ਉਹਨਾਂ ਦੀ ਇਹ ਐਜੂਕੇਸ਼ਨ ਇੱਥੇ ਫ੍ਰੀ ਕੀਤੀ ਹੈ ਕਿ ਉਹ ਪੜ੍ਹ ਸਕਣ। ਇੱਦਾਂ ਦੇ ਬਹੁਤ ਸਾਰੇ ਹਸਪੀਟਲ ਵੱਲ ਧਿਆਨ ਦਿੱਤਾ ਜਾ ਸਕਿਆ।
ਔਰ ਸੰਗਤਾਂ ਦੀ ਆਵਕ ਜਿਹੜੀ ਹੋਰ ਕਿੱਦਾਂ ਵਧੇ, ਉਹਦੇ ਵਾਸਤੇ ਜਿੱਦਾਂ ਪਹਿਲਾਂ ਉੱਥੋਂ ਹਵਾਈ ਸੇਵਾਵਾਂ ਸ਼ੁਰੂ ਨੇ ਤੇ ਬਹੁਤ ਜਲਦ ਅਸੀਂ ਆਸ ਕਰਦੇ ਹਾਂ, ਭਾਰਤ ਸਰਕਾਰ ਨਾਲ ਡਾਕਟਰ ਸਾਹਿਬ ਲੱਗੇ ਹੋਏ ਨੇ ਗੱਲਬਾਤ ਰਾਬਤੇ ਦੇ ਵਿੱਚ, ਤੇ ਚੰਡੀਗੜ੍ਹ ਤੋਂ ਅੰਮ੍ਰਿਤਸਰ ਤੋਂ ਜਿਹੜੀ ਸੰਗਤਾਂ ਦੀ ਮੰਗ ਆ ਤੇ ਉਹ ਵੀ ਜਿਹੜਾ ਜਲਦੀ ਜਿਹੜੀ ਅਸੀਂ ਚਾਹ ਸਮਝਦੇ ਹਾਂ ਵੀ ਸ਼ੁਰੂ ਹੋਏਗੀ। ਹਜੂਰ ਸੱਚੇ ਪਾਤਸ਼ਾਹ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਸਮੁੱਚੀ ਸਾਧ ਸੰਗਤ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਵਸਦੀ ਹੈ, ਆਪ ਜੀ ਨੂੰ ਇਹ ਨਵਾਂ ਸਾਲ ਬਹੁਤ ਬਹੁਤ ਮੁਬਾਰਕ ਈਸਵੀ ਸੰਨ, ਔਰ ਸਤਿਗੁਰੂ ਆਪ ਜੀ ਜਿਹੜੇ ਘਰ ਬਾਰ ਨੇ, ਕਾਰੋਬਾਰ ਨੂੰ ਉਹਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਵਧਦੇ ਹਾਂ, ਉੱਧਰ ਪੰਜਾਬ ਦੇ ਵਿੱਚ ਇੱਕ ਦਰਦਨਾਕ ਸੜਕੀ ਹਾਦਸਾ ਵਾਪਰਨ ਦੀ ਦਰਦਨਾਕ ਖਬਰ ਪ੍ਰਾਪਤ ਹੋਈ ਹੈ। ਸੋ ਜਲਾਲਾਬਾਦ ਫਾਜ਼ਿਲਕਾ ਹਾਈਵੇ ਦੇ ਉੱਤੇ ਇੱਕ ਟਰੈਕਟਰ ਟਰਾਲੀ ਦੀ ਮੋਟਰਸਾਈਕਲ ਦੇ ਨਾਲ ਭਿਆਨਕ ਟੱਕਰ ਹੋ ਗਈ, ਜਿਸ ਕਾਰਨ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਕੇ ਦੇ ਉੱਤੇ ਹੀ ਮੌਤ ਹੋਈ ਹੈ। ਸੋ ਮੌਕੇ ਦੇ ਉੱਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਉਸ ਨੂੰ ਸਿਵਲ ਹਸਪਤਾਲ ਭੇਜ ਦਿੱਤਾ ਹੈ ਤੇ ਮਾਮਲੇ ਦੀ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਜਾਣਕਾਰੀ ਦੇ ਅਨੁਸਾਰ ਮ੍ਰਿਤਕ ਜਗਦੀਸ਼ ਸਿੰਘ ਜਲਾਲਾਬਾਦ ਦੀ ਅਗਰਵਾਲ ਕਲੋਨੀ ਦਾ ਰਹਿਣ ਵਾਲਾ ਸੀ ਤੇ ਉਹ ਮਜ਼ਦੂਰੀ ਦਾ ਕੰਮ ਕਰਦਾ ਸੀ ਤੇ ਰੋਜ਼ ਦੀ ਤਰ੍ਹਾਂ ਅੱਜ ਵੀ ਉਹ ਬਾਈਕ ਦੇ ਉੱਤੇ ਸਵਾਰ ਹੋ ਕੇ ਘਰੋਂ ਨਿਕਲਿਆ ਅਤੇ ਇਸ ਦੌਰਾਨ ਫਾਜ਼ਿਲਕਾ ਜਲਾਲਾਬਾਦ ਹਾਈਵੇ ਦੇ ਉੱਤੇ ਪਾਵਰ ਹਾਊਸ ਦੇ ਕੋਲ ਇੱਕ ਟਰੈਕਟਰ ਟਰਾਲੀ ਨੇ ਇਸ ਵਿਅਕਤੀ ਨੂੰ ਦਰੜ ਦਿੱਤਾ, ਜਿਸ ਕਾਰਨ ਉਸ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ। ਉਹਨਾਂ ਅੱਗੇ ਦੱਸਿਆ ਕਿ ਬਾਰਾਂ ਦਿਨਾਂ ਬਾਅਦ ਮ੍ਰਿਤਕ ਦੀ ਧੀ ਦਾ ਵਿਆਹ ਹੋਣਾ ਸੀ, ਪਰ ਇਸ ਹਾਦਸੇ ਨੇ ਉਹਨਾਂ ਦੀਆਂ ਸਾਰੀਆਂ ਖੁਸ਼ੀਆਂ ਨੂੰ ਗਮ ਦੇ ਵਿੱਚ ਬਦਲ ਦਿੱਤਾ ਹੈ। ਸੋ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਆਖਣਾ ਹੈ ਕਿ ਇਲਾਕੇ ਦੇ ਸੀਸੀਟੀਵੀ ਫੁਟੇਜ ਚੈੱਕ ਕਰਨ ਤੋਂ ਬਾਅਦ ਪਤਾ ਲੱਗੇਗਾ ਕਿ ਆਖਿਰ ਗਲਤੀ ਕਿਸ ਦੀ ਸੀ। ਫਿਲਹਾਲ ਮਾਮਲੇ ਦੀ ਜਾਂਚ ਹੈ ਜਿਹੜੀ ਜਾਰੀ ਹੈ।
ਕਾਰਨ ਸਰ, ਮੇਰੀ ਪੀਸੀਆਰ ਡਿਊਟੀ ਸੀ ਡੇ ਦੀ ਤੇ ਪੁਰਾਣੀ ਸਬਜ਼ੀ ਮੰਡੀ ਚੌਂਕ ਤੇ ਖੜੇ ਸੀ ਅਸੀਂ, ਟਰੈਕਟਰ ਨੂੰ ਸੈਟਿੰਗ ਕਰਾ ਰਹੇ ਸੀਗੇ। ਮੈਨੂੰ ਇੱਥੋਂ ਕਾਲ ਗਈ, ਕਹਿੰਦੇ ਵੀ ਇਸ ਤਰ੍ਹਾਂ ਟਰੈਕਟਰ ਦਾ ਤੇ ਮੋਟਰਸਾਈਕਲ ਦਾ, ਬਾਈਕ ਦਾ ਐਕਸੀਡੈਂਟ ਹੋ ਗਿਆ, ਜਲਦੀ ਆਓ। ਆ ਕੇ ਦੇਖਿਆ ਤੇ ਜਿਹੜੀ ਟਰਾਲੀ ਹੈ ਜੈਂਟਸ ਦੇ ਉੱਪਰੋਂ ਲੰਘ ਗਈ ਆ ਤੇ ਜਿੱਥੇ ਤੱਕ ਮੇਰਾ ਆਈਡੀਆ ਵੀ ਉਹ ਮੌਕੇ ਤੇ ਉਹਦੀ ਮੌਤ ਹੋ ਚੁੱਕੀ ਤੇ ਉਹਨਾਂ ਦੇ ਜਿਹੜੇ ਪੇਰੈਂਟਸ ਨੇ, ਲੋਕਲ ਨੇ, ਜੰਮੂ ਵਾਸਤੇ ਦੇ ਰਹਿਣ ਵਾਲੇ ਨੇ, ਤੇ ਉਹ ਨਾਲ ਭੇਜਿਆ, ਉਹਦੇ ਮਿਸਿਸ ਨਾਲ ਭੇਜੀ ਹੈ। ਅਗਾਂਹ ਬਾਰੇ ਹੁਣ ਜਿਹੜੇ ਪਤਾ ਕਰਦੇ ਆ ਵੀ ਇਹ ਟਰੈਕਟਰ ਟਰਾਲੀ ਕਿਹੜੇ ਸ਼ੈਲਰ ਦੀ, ਕਿਹੜੇ ਮਾਲਕ ਦੀ ਹੈ, ਕਿਉਂਕਿ ਮੈਨੂੰ ਇੰਨਾ ਟਾਈਮ ਹੀ ਨਹੀਂ ਮਿਲਿਆ ਕਿ ਇਹਦੇ ਬਾਰੇ ਮੈਂ ਕੋਈ ਮਾੜਾ ਮੋਟਾ ਨੌਲੇਜ ਲਾ ਸਕਾਂ। ਬਿਲਕੁਲ ਜੀ, ਟ੍ਰੈਫਿਕ ਬਹੁਤ ਜ਼ਿਆਦਾ ਹੈ ਇਹਨਾਂ ਦਿਨਾਂ ਦੇ ਵਿੱਚ, ਇੰਨਾ ਕੁ ਜ਼ਿਆਦਾ ਟ੍ਰੈਫਿਕ ਹੈ ਵੀ ਬਾਜ਼ਾਰਾਂ ਦੇ ਵਿੱਚ ਵੀ ਮੋੜ ਮਾੜੇ ਹਾਲ ਹੈ ਤੇ ਰੋਡ ਦੇ ਉੱਪਰ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ। ਹੁਣ ਵੇਖੋ, ਇਹਦੀ ਗਲਤੀ ਹੈ ਬਾਈਕ ਵਾਲੇ ਦੀ ਜਾਂ ਟਰੈਕਟਰ ਵਾਲੇ ਦੀ, ਤਾਂ ਆਪਾਂ ਸੀਸੀ ਕੈਮਰੇ ਫੁਟੇਜ ਦੇਖਾਂਗੇ ਤੇ ਪਤਾ ਲੱਗੂਗਾ ਵੀ ਸਰ ਕਿਹੜਾ ਰੋਂਗ ਹੈ ਤੇ ਕਿਹੜਾ ਰਾਈਟ ਹੈ।
ਅੱਗੇ ਵਧਦੇ ਹਾਂ, ਉਧਰ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਦੇਹਾਂਤ ਤੋਂ ਬਾਅਦ ਲਗਾਤਾਰ ਉਹਨਾਂ ਦੀ ਯਾਦਗਾਰ ਬਣਾਉਣ ਨੂੰ ਲੈ ਕੇ ਵਿਵਾਦ ਛਿੜਦਾ ਜਾ ਰਿਹਾ ਹੈ, ਜਿੱਦੇ ਚੱਲਦਿਆਂ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਨੇ ਭਾਜਪਾ ਦੇ ਉੱਤੇ ਨਿਸ਼ਾਨੇ ਸਾਧੇ ਨੇ। ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਡਾਕਟਰ ਮਨਮੋਹਨ ਸਿੰਘ ਦੀ ਬਦੌਲਤ ਅੱਜ ਦੇਸ਼ ਹੈ ਜਿਹੜਾ ਸਥਿਰ ਹੈ ਤੇ ਉਹਨਾਂ ਦੇ ਯੋਗਦਾਨ ਨੂੰ ਮੁੱਖ ਰੱਖਦਿਆਂ ਪਰਿਵਾਰ ਦੀ ਭਾਵਨਾ ਅਨੁਸਾਰ ਢੁਕਵਾਂ ਮਾਣ ਸਨਮਾਨ ਦੇਣਾ ਸਰਕਾਰ ਦਾ ਫਰਜ਼ ਹੈ।
ਦਾ ਅਫਸੋਸ ਹੈ ਔਰ ਜਿਹੜੀ ਗੱਲ ਹਮੇਸ਼ਾ ਸਾਡੇ ਲਈ ਰੜਕਦੀ ਰਹੇਗੀ ਕਿ ਜਿਹੜਾ ਡਾਕਟਰ ਸਾਹਿਬ ਨੂੰ ਇਹਨਾਂ ਨੇ ਕ੍ਰਿਮੇਸ਼ਨ ਵਾਸਤੇ, ਸੰਸਕਾਰ ਵਾਸਤੇ ਸਹੀ ਜਗ੍ਹਾ ਉਪਲਬਧ ਨਹੀਂ ਕਰਾਈ, ਸਰਕਾਰ ਨੇ ਬਣਦਾ ਹੱਕ ਨਹੀਂ ਦਿੱਤਾ। ਜਿਸ ਬੰਦੇ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਹੋਵੇ, ਜਿਸ ਇਨਸਾਨ ਨੇ ਵਿਦੇਸ਼ ਬੈਠੀਆਂ ਰਾਜਨੀਤਿਕ ਪਾਰਟੀਆਂ ਦੇ ਅੰਦਰ ਜਗ੍ਹਾ ਬਣਾਈ ਹੋਵੇ, ਜਿਸ ਇਨਸਾਨ ਨੇ ਕਦੀ ਕਿਸੇ ਵਿਰੋਧੀ ਧਿਰ ਨੂੰ ਦੇ ਵਿਰੋਧੀ ਧਿਰ ਦੇ ਉੱਤੇ ਕੋਈ ਤੰਜ ਨਾ ਕੀਤਾ ਹੋਵੇ, ਕਦੀ ਕਿਸੇ ਨਾਲ ਵੈਰ ਵਿਰੋਧ ਨਾ ਕੀਤਾ ਹੋਵੇ, ਇੱਕ ਸੰਤ ਰੂਪੀ ਇਨਸਾਨ, ਸਾਡੇ ਦੇਸ਼ ਦਾ ਮਹਾਨ ਹੀਰੋ, ਸਾਡੀ ਕੌਮ ਦਾ ਮਹਾਨ ਹੀਰੋ, ਸਾਡੇ ਪੰਜਾਬੀਅਤ ਦਾ ਮਹਾਨ ਹੀਰੋ, ਉਸ ਬੰਦੇ ਲਈ ਇੰਨੀ ਮਨ ਦੇ ਵਿੱਚ ਇਹਨਾਂ ਨੇ ਕੁੜਤਨ ਰੱਖੀ ਹੈ। ਬੀਜੇਪੀ ਗੌਰਮੈਂਟ ਨੇ ਜਗ੍ਹਾ ਨਹੀਂ ਦਿੱਤੀ। ਇਹਦੇ ਵਾਸਤੇ ਅਮਿਤ ਸ਼ਾਹ ਜੀ ਜ਼ਿੰਮੇਵਾਰ ਨੇ, ਇਹਦੇ ਵਾਸਤੇ ਨਰਿੰਦਰ ਮੋਦੀ ਜੀ ਜ਼ਿੰਮੇਵਾਰ ਨੇ। ਦੇਖੋ, ਜਾਣਾ ਸਭ ਨੇ ਹੈ, ਚਲੇ ਸਭ ਨੇ ਜਾਣਾ, ਪਰ ਜਿਹੜਾ ਅਧਿਕਾਰ ਹੁੰਦਾ ਆ, ਸਰਕਾਰਾਂ ਇਸੇ ਕੰਮ ਲਈ ਬਣਦੀਆਂ ਨੇ ਕਿ ਅਧਿਕਾਰਾਂ ਦੀ ਰਾਖੀ ਕਰਨਾ। ਇੱਥੇ ਤਾਂ ਵੱਖਰਾ ਕਰਨਾ ਚਾਹੀਦਾ ਸੀ। ਕੁਝ ਚਿਰ ਪਹਿਲੋਂ ਜਦੋਂ ਸਾਡੇ ਮਾਨਯੋਗ ਸ਼੍ਰੀ ਵਾਜਪਾਈ ਜੀ ਦੀ ਪੂਰੇ ਹੋਏ ਨੇ, ਉਹ ਉਹਨਾਂ ਦੇ ਸਵਰਗਵਾਸ ਹੋਣ ਤੋਂ ਬਾਅਦ ਉਹਨਾਂ ਨੂੰ ਵੀ ਜਗ੍ਹਾ ਦਾ ਪੂਰਾ ਮਾਨ ਸਨਮਾਨ ਮਿਲਿਆ ਔਰ ਅਸੀਂ ਖੁਸ਼ ਹਾਂ। ਇੱਕ ਪ੍ਰਾਈਮ ਮਿਨਿਸਟਰ ਹੈ ਸਾਡੇ, ਅਸੀਂ ਉਹਨਾਂ ਤੋਂ ਵੀ, ਉਹਨਾਂ ਨੇ ਵੀ ਅੱਛਾ ਕੰਮ ਕੀਤਾ, ਪਰ ਡਾਕਟਰ ਮਨਮੋਹਨ ਸਿੰਘ ਜੀ ਨੂੰ ਰਾਜਘਾਟ ਤੇ ਜਗ੍ਹਾ ਕਿਉਂ ਨਹੀਂ ਦਿੱਤੀ ਗਈ? ਇਹ ਬਹੁਤ ਵੱਡਾ ਸਵਾਲ ਹੈ ਔਰ ਇਹ ਸਵਾਲ ਦਾ ਜਵਾਬ ਇਹ ਅਸੀਂ ਵੀ ਪੁੱਛਾਂਗੇ, ਲੋਕ ਵੀ ਪੁੱਛਦੇ ਨੇ, ਪੂਰਾ ਦੇਸ਼ ਪੁੱਛਦਾ ਆ, ਪੂਰੇ ਵਰਲਡ ਲੈਵਲ ਤੇ ਲੋਕ ਇਹਨਾਂ ਨੂੰ ਪੁੱਛਦੇ ਨੇ ਵੀ ਕਿਉਂ ਡਾਕਟਰ ਸਾਹਿਬ ਨੂੰ ਜਗ੍ਹਾ ਕਿਉਂ ਨਹੀਂ ਦਿੱਤੀ। ਪਰਿਵਾਰ ਇੰਨਾ ਸ਼ਰੀਫ ਹੈ, ਤੁਸੀਂ ਕਹਿ ਨਹੀਂ ਸਕਦੇ, ਮਤਲਬ ਉਹਨਾਂ ਦੇ ਪ੍ਰਤੀ ਉਹਨਾਂ ਨੇ ਕੋਈ ਵੀ, ਉਹਨਾਂ ਨੇ ਕੋਈ ਹੋਰ ਪਰਿਵਾਰ ਰਾਜਨੀਤੀ ਕਰਦਾ ਤੇ ਉਹ ਉਹਦਾ ਸੰਸਕਾਰ ਹੀ ਨਾ ਕਰਦਾ ਦੋ ਦਿਨ। ਉਹਨਾਂ ਕਿਹਾ ਕੋਈ ਗੱਲ ਨਹੀਂ, ਅਸੀਂ ਸਾਡਾ ਮਨ ਦੁਖਿਆ, ਉਹਨਾਂ ਦਾ ਵੀ ਦੁਖਿਆ, ਬਹੁਤ ਦੁਖਿਆ। ਉਹ ਕਹਿੰਦੇ ਕੋਈ ਗੱਲ ਨਹੀਂ, ਇੱਦਾਂ ਹੀ ਹੋਣਾ ਹੋਏਗਾ ਜੋ ਪਰਮਾਤਮਾ ਦੇ ਭਾਣਾ, ਉਹਨਾਂ ਭਾਣਾ ਮੰਨਿਆ। ਪਰ ਇਸ ਸਰਕਾਰ ਨੇ ਕੀ ਕੀਤਾ ਤੁਹਾਡੇ ਸਾਹਮਣੇ ਹੈ। ਸੌ ਬਾਈ ਡੇਢ ਸੌ ਦੀ ਜਗ੍ਹਾ ਸੀ, ਸੌ ਬਾਈ ਡੇਢ ਸੌ ਦੀ ਜਗ੍ਹਾ ਹੋਊਗੀ ਜਿਹਦੇ 'ਚ ਸੰਸਕਾਰ ਹੋਇਆ, ਔਰ ਉੱਥੇ ਪ੍ਰੋਪਰ ਪਰਿਵਾਰ ਨੂੰ ਬਹਿਣ ਦੀ ਜਗ੍ਹਾ ਵੀ ਨਹੀਂ ਮਿਲੀ। ਤੁਸੀਂ ਸਾਰੇ ਵੇਖ ਲਓ, ਉੱਥੇ ਵੀਡੀਓ ਚੱਲ ਰਹੀਆਂ ਨੇ, ਕੋਈ ਜਗ੍ਹਾ ਨਹੀਂ ਕਿਸੇ ਨੂੰ। ਰਾਜਦੂਤ ਆਏ, ਅੰਬੈਸਡਰ ਆਏ ਵੱਖਰੇ ਵੱਖਰਿਆਂ ਦੇਸ਼ਾਂ ਦੇ, ਉਹਨਾਂ ਨੂੰ ਕੋਈ ਜਗ੍ਹਾ ਨਹੀਂ, ਧੱਕੇ ਵੱਜ ਰਹੇ ਨੇ। ਸਿਰਫ ਆਪਣੀ ਲਾਈਨ ਇੱਕ ਸਿੱਧੀ ਰੱਖੀ ਔਰ ਇੱਕ ਡੀ ਡੀ ਨਿਊਜ਼ ਨੂੰ ਬੁਲਾ ਲਿਆ, ਉਹਦਾ ਕੈਮਰਾ ਫੋਕਸ ਇਹਨਾਂ ਤੇ ਸੀ। ਜਾਂ ਜਿਹੜਾ ਸੰਸਕਾਰ ਲਈ ਤੀਹ ਬਾਈ ਤੀਹ ਦਾ ਥੜਾ ਸੀ, ਆਲਮੋਸਟ ਮੇਰਾ ਖਿਆਲ ਤੀਹ ਬਾਈ ਤੀਹ ਫੁੱਟ ਦਾ ਥੜਾ ਉੱਚਾ ਸੀ, ਉਹਦੇ ਤੇ ਪਰਿਵਾਰ ਦੇ ਜੀ ਤੀਹ ਬਾਈ ਤੀਹ 'ਚ ਕਿੰਨੇ ਕੁ ਜੀ ਖੜ ਸਕਦੇ ਤੁਸੀਂ ਆਪਾਂ ਅੰਦਾਜ਼ਾ ਲਾ ਲਓ। ਔਰ ਇਹ ਕਿਉਂ ਕੀਤਾ ਆ? ਦੇਖੋ, ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਇਹੋ ਜਿਹੀ ਸੋਚ ਜਿਹੜੀ ਹੈ ਉਹ ਸਾਡੇ ਫਿਊਚਰ ਵਾਸਤੇ ਅੱਛੀ ਨਹੀਂ, ਸਾਡੇ ਬੱਚਿਆਂ ਵਾਸਤੇ ਅੱਛੀ ਨਹੀਂ। ਦੇਸ਼ ਸਾਡਾ ਜਿਹੜਾ ਆ ਉਹ ਅੱਗੇ ਤਾਂ ਵੱਧ ਸਕਦਾ ਜੇ ਡਾਕਟਰ ਮਨਮੋਹਨ ਸਿੰਘ ਵਰਗੀ ਥੋਟ ਰੱਖੋਗੇ, ਵੱਡਾ ਦਿਲ ਰੱਖੋਗੇ, ਸਾਰਿਆਂ ਨੂੰ ਗੱਲ ਨਾਲ ਲਾਓਗੇ, ਗਰੀਬ ਦੀ ਸੁਣੋਗੇ, ਬੇਰੁਜ਼ਗਾਰ ਦੀ ਸੁਣੋਗੇ, ਵਰਗੀਕਰਨ ਨਹੀਂ ਕਰੋਗੇ, ਧਰਮ ਦੇ ਆਧਾਰ ਤੇ ਰਾਜਨੀਤੀ ਨਹੀਂ ਕਰੋਗੇ, ਤਾਂ ਦੇਸ਼ ਅੱਗੇ ਵੱਧ ਸਕਦਾ। ਨਹੀਂ ਤੇ ਦੇਸ਼ ਇੱਕ ਨਾ ਇੱਕ ਦਿਨ ਅਰਾਜਕਤਾ ਵੱਲ ਵੱਧ ਰਿਹਾ ਹੈ, ਇੱਕ ਨਾ ਇੱਕ ਦਿਨ ਲੋਕਾਂ ਦਾ ਨੁਕਸਾਨ ਹੋਏਗਾ। ਔਰ ਇਹਦੀ ਮਿਸਾਲ ਅੱਗੇ ਗੱਲਾਂ ਛੁਪ ਜਾਂਦੀਆਂ ਸੀ, ਤੁਹਾਡੀ ਮਨਸ਼ਾ ਦਾ ਪਤਾ ਨਹੀਂ ਸੀ ਲੱਗਦਾ, ਪਰ ਕਈ ਵਾਰੀ ਕੁਦਰਤੀ ਅਸੀਂ ਇਹਨਾਂ ਚੀਜ਼ਾਂ ਨੂੰ ਮਾੜਾ ਗਿਣਦੇ ਵੀ ਮਾੜਾ ਹੋਇਆ, ਪਰ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਹੋ ਕੇ ਹੋ ਸਕਦਾ ਉਹਨਾਂ ਲੋਕਾਂ ਦੇ ਮਨ ਦੇ ਪ੍ਰਤੀ, ਇਹਨਾਂ ਦੇ ਪ੍ਰਤੀ ਵੀ ਹੋਵੇ, ਬੀਜੇਪੀ ਦੇ ਪ੍ਰਤੀ ਜਾਂ ਇਸ ਪ੍ਰਾਈਮ ਮਿਨਿਸਟਰ ਸਾਹਿਬ ਦੇ ਜਾਂ ਹੋਮ ਮਿਨਿਸਟਰ ਸਾਹਿਬ ਪ੍ਰਤੀ ਵੀ ਇਹ ਠੀਕ ਕਰ ਰਹੇ ਨੇ। ਪਰ ਅੱਜ ਅੱਜ ਹਰ ਬੰਦੇ ਨੂੰ ਪਤਾ ਲੱਗਾ ਵੀ ਇਹਨਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ ਔਰ ਇਹ ਦੇਸ਼ ਨੂੰ ਕਿਸ ਕਗਾਰ ਤੱਕ ਲੈ ਕੇ ਜਾਣਾ ਚਾਹੁੰਦੇ। ਜਿਹੜੇ ਆਪਣੇ ਹੀਰੋ ਨੂੰ ਹੀਰੋ ਨਹੀਂ ਮੰਨਦੇ, ਜਿਹੜੇ ਆਪਣੇ ਅਰਥ ਸ਼ਾਸਤਰੀ ਨੂੰ, ਜਿਹਨੂੰ ਪੂਰਾ ਵਰਲਡ ਜਿਹੜਾ ਆ ਉਹਨੂੰ ਮੱਥਾ ਟੇਕਦਾ ਆ, ਜਿਹੜੇ ਉਹਨੂੰ ਵਰਲਡ ਦੇ ਜਿਹੜਾ ਡਿਵੈਲਪ ਕੰਟਰੀ ਉਹਨੂੰ ਆਪਣਾ ਗੁਰੂ ਮੰਨਦਾ ਹੈ, ਤੇ ਸਾਡੇ ਉਹਨੂੰ ਆਪਣਾ ਹੀਰੋ ਨਹੀਂ ਮੰਨਦੇ। ਜਿਹੜੀਆਂ ਜਿਹੜੀਆਂ ਰਸਮਾਂ ਕੀਤੀਆਂ ਨੇ, ਇਹ ਤੇ ਪ੍ਰੋਟੋਕਾਲ ਨੇ, ਇਹ ਤੁਸੀਂ ਕਰਨਾ ਹੀ ਸੀ। ਤੁਸੀਂ ਨਾ ਹੁੰਦੇ ਕੋਈ ਹੋਰ ਪ੍ਰਾਈਮ ਮਿਨਿਸਟਰ ਹੁੰਦਾ, ਉਹਨੇ ਵੀ ਕਰਨਾ ਸੀ। ਬਟ ਜਿਹੜਾ ਤੁਸੀਂ ਰੋਕਿਆ ਹੁਣ, ਉਹ ਵੀ ਪ੍ਰੋਟੋਕਾਲ ਸੀ, ਹੋਣਾ ਸੀ ਉੱਥੇ, ਪਰ ਉਹ ਤੁਸੀਂ ਰੋਕਿਆ ਕਿਉਂ? ਸਿਰਫ ਇੱਕ ਨੀਵਾਂ ਵਿਖਾਉਣ ਵਾਸਤੇ। ਵਾਜਪਾਈ ਜੀ ਦਾ ਤੁਸੀਂ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਸਾਰਿਆਂ ਨੂੰ, ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਸੁਣਨਗੇ ਆ ਇੰਟਰਵਿਊ ਤੋਂ ਬਾਅਦ, ਕਿਰਪਾ ਕਰਕੇ ਵਾਜਪਾਈ ਜੀ ਦਾ ਜਿਹੜਾ ਅੰਤਮ ਰਸਮਾਂ ਸੰਸਕਾਰ ਹੁੰਦਾ ਵੀ ਵੇਖਿਓ ਤੇ ਡਾਕਟਰ ਮਨਮੋਹਨ ਸਿੰਘ ਜੀ ਦਾ ਵੇਖਿਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਇਹਨਾਂ ਨੇ ਕੀ ਕੀਤਾ ਹੈ। ਸਾਡੇ ਵਰਗੇ ਲੋਕ ਅਸੀਂ ਬਹੁਤ ਇਹਨਾਂ ਗੱਲਾਂ 'ਚ ਮੈਂ ਬਹੁਤ ਘੱਟ ਜਾਂਦਾ ਕਿ ਕਿਸੇ ਦੀ ਨਿੰਦਿਆ ਚੁਗਲੀ ਕਹੀਦਾ, ਆਪਣੀ ਰਾਜਨੀਤੀ ਕਰੋ, ਆਪਣਾ ਆਪਣਾ ਹਰ ਇੱਕ ਦਾ ਆਪਣਾ ਤਰੀਕਾ ਆਪਣਾ ਕਰੇ, ਕੋਈ ਘੱਟ ਕਰਦਾ ਕੋਈ ਵੱਧ ਕਰਦਾ। ਅਸੀਂ ਸੰਵਿਧਾਨ ਦੇ ਪ੍ਰਤੀ, ਅਸੀਂ ਦੇਸ਼ ਪ੍ਰਤੀ ਪ੍ਰੇਮ ਹੈ, ਉਸ ਦੇ ਮੁਤਾਬਕ ਅਸੀਂ ਆਪਣੀ ਜ਼ਿੰਦਗੀ ਜਿਹੜੀ ਜਿਉਂਦੇ ਹਾਂ। ਔਰ ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਆ ਸਭ ਸਭਨਾਂ ਦਾ ਭਲਾ, ਸਾਂਝੀਵਾਲਤਾ ਦਾ ਸੰਦੇਸ਼ ਹੈ, ਅਸੀਂ ਹਮੇਸ਼ਾ ਹੀ ਉਹਨੂੰ ਕੈਰੀ ਕਰਦੇ ਹਾਂ। ਪਰ ਇੱਥੇ ਦਿਲ ਦੁਖਿਆ ਸਾਡਾ ਵੀ, ਮਤਲਬ ਲੁੰਦ ਰਹਿ ਗਿਆ ਵੀ ਇਹ ਕੀ ਕੀਤਾ।
ਦੀ ਆਪੋ ਆਪਣੀ ਥਾਟ ਹੈ। ਉੱਥੇ ਮਜ਼ਾਰ ਨਹੀਂ ਕੋਈ ਬਣਦੀ ਹੁੰਦੀ, ਇੱਕ ਮੈਮੋਰੀਅਲ ਜਗ੍ਹਾ ਬਣਦੀ ਹੁੰਦੀ ਜਿੱਥੇ ਆਪਾਂ ਟ੍ਰਿਬਿਊਟ ਕਰ।
ਮੈਮੋਰੀਅਲ ਕਹਿੰਦੇ ਸਿੱਖ ਕੌਮ 'ਚ ਇਹ ਇਜਾਜ਼ਤ ਹੀ ਨਹੀਂ ਦਿੰਦੀ ਹੈ ਚੀਜ਼।
ਦੇਖੋ, ਇਹ ਸਿੱਖ ਕੌਮ ਨਾਲ ਉਹ ਇਸ ਵੇਲੇ ਇਕੱਲੇ ਸਿੱਖ ਕੌਮ ਦੇ ਨਹੀਂ, ਪੂਰੇ ਦੇਸ਼ ਦੇ, ਪੂਰੇ ਵਰਲਡ ਦੇ ਹੀਰੋ ਨੇ। ਕੱਲ੍ਹ ਨੂੰ ਕਿਸੇ ਪ੍ਰਾਈਮ ਮਿਨਿਸਟਰ ਨੇ ਆਉਣਾ ਹੈ ਉੱਥੇ, ਕਿਤੇ ਉਹਨਾਂ ਨੂੰ ਯਾਦ ਕਰਨਾ, ਕਿੱਥੇ ਜਾਣਗੇ ਉਹ? ਇਹ ਨਹੀਂ ਗੱਲ ਹੁੰਦੀ। ਉਹ ਸਿੱਖ ਨਾਲੋਂ ਵੀ ਹੁਣ ਇਸ ਵੇਲੇ ਉੱਪਰ ਚਲੇ ਗਏ ਨੇ, ਉਹਨਾਂ ਦੀ ਸਿੱਖੀ ਹੋਰ ਵੱਡੀ ਹੋ ਗਈ ਆ। ਉਹ ਮਜ਼ਾਰ ਨਹੀਂ ਹੁੰਦੀ, ਕੋਈ ਦੀਵੇ ਨਹੀਂ ਬਾਲਣੇ ਉਹਦੇ ਤੇ। ਮੇਰਾ ਮੇਰਾ ਮਾਫ ਕਰਨਾ, ਜਿਹੜਾ ਵੀ ਕੋਈ ਹੀਰੋ, ਕੋਈ ਜੰਗ ਦਾ ਵੀ ਹੀਰੋ ਆ ਤੇ ਉਹਦੀ ਕੋਈ ਨਾ ਕੋਈ ਨਿਸ਼ਾਨੀ ਬਣਾਈ ਜਾਂਦੀ। ਜਿਵੇਂ ਹੁਣ ਜਲ੍ਹਿਆਂ ਵਾਲੇ ਬਾਗ ਹੈ, ਜਿਹੜੇ ਸ਼ਹੀਦ ਹੋਏ, ਕੋਈ ਨਾ ਕੋਈ ਆਪਾਂ ਨਿਸ਼ਾਨੀ ਬਣਾਈ ਹੈ ਨਾ। ਉਹ 'ਚ ਸਿੱਖ ਵੀ ਆ, ਹਿੰਦੂ ਵੀ ਆ, ਮੁਸਲਮਾਨ ਵੀ ਆ, ਸਾਰੇ ਹੀ ਨੇ। ਇਹ ਸਾਂਝੀਵਾਲਤਾ ਦਾ ਪ੍ਰਤੀਕ ਸੀ। ਇਹ ਉਹ ਸਮਾਰਕ ਉੱਥੇ ਰਾਜਘਾਟ ਤੇ ਜ਼ਰੂਰ ਬਣਾਓ। ਵੇਖੋ, ਉਹਦੇ ਤੇ ਅਸੀਂ ਕਹਿਣਾ ਹੀ ਕਹਿਣਾ ਹੈ, ਸਾਨੂੰ ਉੱਥੇ ਜਗ੍ਹਾ ਚਾਹੀਦੀ, ਕਿਉਂਕਿ ਉੱਥੇ ਜੇ ਕਿਸੇ ਨੇ ਵਰਲਡ ਲੈਵਲ ਤੇ ਕਿਸੇ ਕਿਸੇ ਨੇ ਵੀ ਆਉਣਾ, ਅਸੀਂ ਵੀ ਬਾਹਰ ਜਾਂਦੇ ਹਾਂ, ਅਸੀਂ ਬਾਹਰ ਕਿਸੇ ਨੂੰ ਯਾਦ ਕਿੱਥੇ ਕਰਦੇ ਹਾਂ? ਜਿੱਥੇ ਉਹਦੀ ਕੋਈ ਜਗ੍ਹਾ ਉਹਨਾਂ ਥੋੜ੍ਹੀ ਬਣਾਈ ਹੁੰਦੀ ਆ। ਅਸੀਂ ਜਾ ਕੇ ਉਹਦੀ ਹਿਸਟਰੀ ਲਿਖਣ ਦੀ ਪੜ੍ਹਦੇ ਹਾਂ। ਸਾਨੂੰ ਕਈ ਚੀਜ਼ਾਂ ਨਹੀਂ ਪਤਾ ਹੁੰਦੀਆਂ, ਅਸੀਂ ਜਾ ਕੇ ਉੱਥੇ ਪੜ੍ਹਦੇ ਹਾਂ। ਔਰ ਇਹ ਇਹ ਚੀਜ਼ਾਂ ਆਉਣ ਵਾਲੀ ਪੀੜ੍ਹੀ ਤੇ ਦਰਸਾਉਂਦੀਆਂ ਨੇ। ਇਹ ਕੋਈ ਅਸੀਂ ਪੂਜਣ ਲਾਇਕ ਜਗ੍ਹਾ ਨਹੀਂ ਬਣਾਉਣੀ ਕਿ ਦੀਵਾ ਬਾਲਣਾ ਉੱਥੇ ਜਾ ਕੇ, ਨਹੀਂ। ਸਮਾਰਕ ਇਹ ਹੁੰਦਾ ਹੈ ਵੀ ਆਵੇ ਕੋਈ ਵੇਖੇ, ਉਹ ਆਪਣੀ ਸ਼ਰਧਾ ਇੱਕ ਜਗ੍ਹਾ ਤੇ ਭੇਟ ਕਰ ਸਕਦੇ ਹੋਵੇ। ਇਹ ਹਾਂ, ਉਹਨਾਂ ਦੇ ਆਪਣੇ ਵਿਚਾਰ, ਉਹ ਆਪਣੇ ਵਿਚਾਰ ਰੱਖਣ, ਪਰ ਸਾਡਾ ਮੰਨਣਾ ਹੈ ਕਿ ਇਹ ਇਹਨੂੰ ਮਜ਼ਾਰ ਦੇ ਨਾਲ ਨਹੀਂ ਜੋੜਿਆ ਜਾ ਸਕਦਾ, ਨੰਬਰ ਵਨ।
ਅੱਛਾ, ਇਹ
ਨੰਬਰ ਦੋ, ਅਸੀਂ ਚਾਹੁੰਦੇ ਹਾਂ ਕਿ ਜਿਹੜਾ ਅੰਮ੍ਰਿਤਸਰ ਹੈ, ਅੰਮ੍ਰਿਤਸਰ ਕਿਉਂਕਿ ਉਹਨਾਂ ਦਾ ਸ਼ਹਿਰ ਹੈ, ਔਰ ਬਤੌਰ ਮੈਂਬਰ ਪਾਰਲੀਮੈਂਟ ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਆਪਣੇ ਵੱਲੋਂ ਜਿੰਨੀਆਂ ਬੈਸਟ ਕੋਸ਼ਿਸ਼ ਨੇ ਉਹ ਕਰ ਸਕਾਂ। ਔਰ ਮੇਰੀਆਂ ਕੋਸ਼ਿਸ਼ ਕੀ ਹੋਣਗੀਆਂ? ਆਉਣ ਵਾਲੀ ਪੀੜ੍ਹੀ ਉੱਤੋਂ ਸੇਧ ਲੈ ਸਕੇ। ਜੇ ਤਾਂ ਉਹੋ ਜਿਹੀ ਗੱਲ ਹੋਵੇ, ਅਸੀਂ ਕਹੀਏ ਜੇ ਅਸੀਂ ਸਟੈਚੂ ਲਾ ਦਿਆਂਗੇ, ਵੱਡਾ ਚੌਂਕ 'ਚ ਲਾ ਦਿਆਂਗੇ, ਉੱਥੇ ਲਾ ਦਿਆਂਗੇ, ਠੀਕ ਹੈ, ਉਹ ਕਿਸੇ ਨੇ ਕਰਨਾ ਹੋਵੇ, ਮੈਂ ਕਿਸੇ ਨੂੰ ਡੱਕਦਾ ਨਹੀਂ। ਕਿਸੇ ਨੇ ਹਰ ਇੱਕ ਨੇ ਆਪਣੇ ਤਰੀਕੇ ਨਾਲ ਬਣਾਉਣਾ ਹੈ। ਹਾਂ, school of ਐਮੀਨ ਸਕੂਲ ਆਫ ਇਕਨੋਮਿਕਸ ਚਾਹੁੰਦੇ ਆ, ਮੈਂ ਤਾਂ ਕਹੂੰ ਬਹੁਤ ਵਧੀਆ ਸਲਾਹ ਹੈ ਡਾਕਟਰ ਸਾਹਿਬ ਦੀ, ਤਰਲੋ ਸਰਦਾਰ ਤਰਲੋਚਨ ਸਿੰਘ ਹੁਣਾਂ ਦੀ, ਮੈਂ ਉਹਦੇ ਨਾਲ ਬਿਲਕੁਲ ਸਹਿਮਤ ਹਾਂ, ਉਹ ਵੀ ਬਣਾਓ। ਉੱਥੇ ਇੱਕ ਚੀਜ਼ ਥੋੜ੍ਹਾ ਬਣਾਉਣ ਵਾਲੀ ਹੈ, ਇਹ ਤਾਂ ਪੂਰੇ ਦੇਸ਼ ਨੂੰ ਅਗਾਹ ਕਰਨ ਦੀ ਲੋੜ ਹੈ, ਇਕੱਲਾ ਸਾਨੂੰ ਇਕੱਲੇ ਪੰਜਾਬ ਨੂੰ ਨਹੀਂ। ਪੰਜਾਬ ਨੂੰ ਤਾਂ ਅਸੀਂ ਤਾਂ ਕਹਿ ਰਹੇ ਕਿ ਉਹਨਾਂ ਦੀ ਜੜ੍ਹ ਹੈ। ਇਹ ਤੇ ਪੂਰੇ ਦੇਸ਼ 'ਚ ਜਿੱਥੇ ਜਿੱਥੇ ਵੀ ਬੱਚੇ ਐਜੂਕੇਸ਼ਨ ਸੈਂਟਰ ਨੇ, ਉੱਥੇ ਉੱਥੇ ਹੀ ਜੇ ਅੱਜ ਕੋਈ ਵੀ ਪੜ੍ਹੂਗਾ, ਕਿਸੇ ਵੀ ਕਾਸਟ ਦਾ, ਕਿਸੇ ਵੀ ਧਰਮ ਦਾ ਬੱਚਾ ਜੇ ਡਾਕਟਰ ਸਾਹਿਬ ਦੀ ਜਾਣਕਾਰੀ ਲਓ ਹਾਸਲ ਕਰ ਸਕਦਾ ਨਾ, ਹੋ ਸਕਦਾ ਉਹਦੇ ਮਨ 'ਚ ਕੋਈ ਵਿੱਦਿਆ ਦਾ ਦੀਵਾ ਜਗ ਜੇ, ਉਹ ਕਹੇ ਵੀ ਮੈਂ ਵੀ ਇਸੇ ਰਾਹ 'ਤੇ ਤੁਰਨਾ, ਤੇ ਹੋ ਸਕਦਾ ਉਹ ਅੱਜ ਐਜੂਕੇਸ਼ਨ ਨਾਲ ਹੀ ਤਾਂ ਅਗਾਂਹ ਵਧਿਆ ਜਾ ਸਕਦਾ।
ਅੱਗੇ ਵਧਦੇ ਹਾਂ, ਉਧਰ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਨੇ ਨਵੇਂ ਸਾਲ ਦੇ ਉੱਤੇ ਪਹਿਲੇ ਦਿਨ ਭਾਜਪਾ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਨੇ। ਸੋ ਸਰਵਣ ਸਿੰਘ ਪੰਧੇਰ ਨੇ ਸ਼ੰਭੂ ਬਾਰਡਰ ਤੋਂ ਬੋਲਦਿਆਂ ਕਿਹਾ ਕਿ ਜੋ ਹਰਿਆਣਾ ਸਰਕਾਰ ਵੱਲੋਂ ਦੋਵੇਂ ਬਾਰਡਰਾਂ ਦੇ ਉੱਤੇ ਕੰਧਾਂ ਕੱਢੀਆਂ ਗਈਆਂ ਨੇ ਤੇ ਇਹਨਾਂ ਕੰਧਾਂ ਨੇ ਪੰਜਾਬ ਦੀ ਆਰਥਿਕਤਾ ਨੂੰ ਬਰਬਾਦ ਕਰ ਦਿੱਤਾ ਹੈ। ਉੱਥੇ ਹੀ ਵਪਾਰੀ ਵਰਗ ਤੇ ਟਰਾਂਸਪੋਰਟਾਂ ਨੂੰ ਵੀ ਬਰਬਾਦ ਕੀਤਾ ਹੈ। ਨਾਲ ਹੀ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਇਹ ਕੰਧਾਂ ਬਣਾ ਕੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ। ਉੱਥੇ ਹੀ ਸਰਵਣ ਸਿੰਘ ਪੰਧੇਰ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਸੰਘਰਸ਼ ਦਾ ਐਲਾਨ ਵੀ ਕੀਤਾ।
ਮੈਂ ਸਰਵਣ ਸਿੰਘ ਪੰਧੇਰ ਇਸ ਸਮੇਂ ਸ਼ੰਭੂ ਬਾਰਡਰ ਤੇ ਖੜਾ। ਮੇਰੇ ਪਿੱਛੇ ਤੁਹਾਨੂੰ ਜਿਹੜੀ ਤੇਰਾਂ ਫਰਵਰੀ, ਇਸ ਤੋਂ ਪਹਿਲਾਂ ਛੇ ਫਰਵਰੀ ਦੀ ਮੋਦੀ ਸਰਕਾਰ ਵੱਲੋਂ ਕੰਧ ਕੱਢੀ ਗਈ ਆ, ਉਸ ਕੰਧ ਦੇ ਨੇੜੇ ਖੜਾ ਜਿੱਧਰ ਸਾਡੇ ਜਥੇ ਜਾਂਦੇ ਹੈਗੇ। ਇਸ ਕੰਧ ਨੇ ਪੰਜਾਬ ਦੀ ਆਰਥਿਕਤਾ ਨੂੰ ਬਰਬਾਦ ਕੀਤਾ, ਇਸ ਕੰਧ ਨੇ ਵਪਾਰੀਆਂ ਨੂੰ ਬਰਬਾਦ ਕੀਤਾ, ਇਸ ਕੰਧ ਨੇ ਪੰਜਾਬ ਦੇ ਟਰਾਂਸਪੋਰਟਰਾਂ ਦਾ, ਹਰਿਆਣੇ ਦੇ ਟਰਾਂਸਪੋਰਟਰਾਂ ਦਾ ਨੁਕਸਾਨ ਕੀਤਾ ਔਰ ਦੇਸ਼ ਦੀ ਰਾਜਧਾਨੀ ਵਿੱਚ ਕਿਸਾਨ ਜਿਹੜੇ ਜਿਨ੍ਹਾਂ ਦਾ ਹੱਕ ਬਣਦਾ, ਦੇਸ਼ ਸਾਡੇ ਨਾਲ ਬਣਦਾ, ਨੂੰ ਜਾਣ ਤੋਂ ਰੋਕਿਆ ਗਿਆ। ਜਿਹੜੇ ਮੰਤਰੀ ਕਹਿੰਦੇ ਸੀ ਵੀ ਜਿਨ ਜਿਹੜੇ ਕਾਂ ਕਾਂ ਕਰਦੇ ਰਹੇ ਦਸ ਮਹੀਨੇ ਵੀ ਟਰੈਕਟਰ ਟਰਾਲੀ 'ਚ ਬੰਬ ਬੰਦੂਕਾਂ ਨੇ ਔਰ ਤੁਸੀਂ ਪੈਦਲ ਆ ਜਾਓ, ਜਦੋਂ ਪੈਦਲ ਜਥਿਆਂ ਦਾ ਕੂਚ ਕੀਤਾ ਲਗਭਗ ਚੁਤਾਲੀ ਪੰਤਾਲੀ ਜ਼ਖਮੀ ਹੋ ਗਏ ਔਰ ਦਿੱਲੀ ਨਹੀਂ ਜਾਣ ਦਿੱਤਾ। ਔਰ ਕੇਂਦਰੀ ਮੰਤਰੀਆਂ ਦੀ ਕੀ ਕ੍ਰੈਡੀਬਿਲਟੀ ਹੈ? ਰਵਨੀਤ ਬਿੱਟੂ ਕਹਿੰਦਾ ਤੁਹਾਡਾ ਸਵਾਗਤ ਕਰਾਂਗੇ, ਹਰਿਆਣੇ ਦਾ ਖੇਤੀਬਾੜੀ ਮੰਤਰੀ ਕਹਿੰਦਾ ਤੁਹਾਡਾ ਸਵਾਗਤ ਕਰਾਂਗੇ, ਪਰ ਜਿਵੇਂ ਕਿਸਾਨਾਂ ਤੇ ਔਰ ਜਿਹੜੇ ਅਸੀਂ ਸਵਾਲ ਮੋਦੀ ਸਰਕਾਰ ਨੂੰ ਕੀਤੇ ਸੀ ਵੀ ਸੌ ਬੰਦਾ ਪੈਦਲ ਜਾਂਦਾ ਤੁਹਾਡੇ ਲਈ ਕਿਵੇਂ ਅਮਨ ਕਾਨੂੰਨ ਲਈ ਖਤਰਾ ਹੋ ਸਕਦਾ, ਉਹਨਾਂ ਕੋਲੇ ਕੋਈ ਜਵਾਬ ਨਹੀਂ ਹੈਗਾ। ਅੱਜ ਕੇ ਐਮ ਐਮ ਦੀ ਮੀਟਿੰਗ ਆ, ਉਹਦੇ ਵਿੱਚ ਅਸੀਂ ਕਿਸਾਨ ਮਜ਼ਦੂਰ ਮੋਰਚਾ ਦੇ ਵਿੱਚ ਜਥਿਆਂ ਬਾਰੇ ਵਿਚਾਰ ਚਰਚਾ ਕਰਾਂਗੇ। ਉਧਰਲੇ ਪਾਸੇ ਛੱਤੀ ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਜੀ ਦੇ ਮਰਨ ਵਰਤ ਨੂੰ, ਸਰਕਾਰ ਦਾ ਉਸ ਤੇ ਰੁੱਖ ਰਵੱਈਆ ਕੀ ਹੈਗਾ? ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਕੋਈ ਚਿੰਤਾ ਨਹੀਂ ਹੈਗੀ ਦੇਸ਼ ਦੇ ਕਿਸਾਨ ਮਜ਼ਦੂਰ ਦੀ, ਔਰ ਜਦੋਂ ਤੱਕ ਦੇਸ਼ ਦਾ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਚਿੰਤਾ ਨਹੀਂ ਕਰਦਾ, ਸ਼ਾਇਦ ਮਸਲੇ ਨਾ ਹੱਲ ਹੋਣ। ਉਹ ਇਕੱਲੇ ਕਾਰਪੋਰੇਟ ਘਰਾਣਿਆਂ ਬਾਰੇ, ਉਹਨਾਂ ਦੀ ਪਾਲਿਸੀ ਬਾਰੇ ਸੋਚ ਰਹੇ ਨੇ। ਜਿਹੜਾ ਨਵਾਂ ਖਲੜਾ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਉਹਨਾਂ ਨੇ ਲੈ ਕੇ ਆਉਣਾ ਅੱਜ ਕੱਲ੍ਹ ਦਾ ਜਨਤਕ ਕੀਤਾ ਹੈਗਾ, ਉਹਦੇ ਖਿਲਾਫ ਵੀ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕਰ ਲਿਆ ਹੈਗਾ। ਇਹਦੇ ਨਾਲ ਨਾਲ ਦੋਵਾਂ ਫੋਰਮਾਂ ਨੇ ਜਿਹੜਾ ਤੇਰਾਂ ਫਰਵਰੀ ਤੋਂ ਅੰਦੋਲਨ ਸ਼ੁਰੂ ਕਰਕੇ ਕਮਿਟਮੈਂਟ ਸੀਗੀ ਵੀ ਅਸੀਂ ਮੰਗਾਂ ਮਨਾਉਣ ਲਈ ਸੰਘਰਸ਼ ਕਰ ਰਹੇ ਹੈਗੇ ਆ। ਇਹਦੋਂ ਗਾਹਾਂ ਜਿਹੜੇ ਦੋ ਵੱਡੇ ਐਲਾਨ ਹੋਏ ਸੀ, ਡੱਲੇਵਾਲ ਸਾਹਿਬ ਦਾ ਮਰਨ ਵਰਤ ਅਤੇ ਦਿੱਲੀ ਕੂਚ ਪੈਦਲ, ਇਹ ਦੋਵੇਂ ਮੰਗਾਂ ਮਨਾਉਣ ਲਈ ਸੀ ਹੈਗੇ। ਔਰ ਅੱਜ ਵੀ ਇਹ ਮੋਰਚਾ ਦੋਵੇਂ ਫੋਰਮ ਉਸੇ ਗੱਲ ਤੇ ਖੜੇ ਹੈਗੇ ਨੇ ਵੀ ਜਦ ਮੰਗਾਂ ਮਨਾਉਣ ਤੱਕ ਇਹ ਮੋਰਚਾ ਜਾਰੀ ਰਹੂਗਾ। ਪੰਜਾਬ ਬੰਦ ਦਾ ਐਡਾ ਵੱਡਾ ਸਮਰਥਨ, ਲੋਕਾਂ ਦਾ ਧੰਨਵਾਦ ਕਰਦੇ ਹਾਂ ਔਰ ਆਉਣ ਵਾਸਤੇ ਆਉਣ ਵਾਲੇ ਦਿਨਾਂ 'ਚ ਤਿੱਖੇ ਤੇ ਵੱਡੇ ਸੰਘਰਸ਼ ਦੀ ਲੋਕਾਂ ਨੂੰ ਤਿਆਰੀ ਕਰਨ ਦੀ ਅਪੀਲ ਕਰਦੇ ਹਾਂ। ਧੰਨਵਾਦ।
ਅੱਗੇ ਵਧਦੇ ਹਾਂ, ਉਧਰ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਮਾਰਲੀਨਾ ਨੇ ਕਰੋਲ ਬਾਗ ਦੇ ਸ਼੍ਰੀ ਸੰਤ ਸੁਜਾਨ ਸਿੰਘ ਮਹਾਰਾਜ ਜੀ ਦੀ ਗੁਰਦੁਆਰਾ ਸਾਹਿਬ ਵਿਖੇ ਪੁਜਾਰੀ ਗ੍ਰੰਥੀ ਸਨਮਾਨ ਯੋਜਨਾ ਦੇ ਤਹਿਤ ਗ੍ਰੰਥੀਆਂ ਦੀ ਰਜਿਸਟ੍ਰੇਸ਼ਨ ਸ਼ੁਰੂ ਕੀਤੀ ਹੈ। ਉੱਥੇ ਹੀ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਕੀਤੀ। ਇਸ ਮੌਕੇ ਸੀਐਮ ਆਤਿਸ਼ੀ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੇ ਮਾਰਗ ਘਾਟ ਮੰਦਰ ਤੋਂ ਪੁਜਾਰੀਆਂ ਦੀ ਰਜਿਸਟ੍ਰੇਸ਼ਨ ਸ਼ੁਰੂ ਕੀਤੀ ਹੈ ਅਤੇ ਮੈਂ ਖੁਦ ਪੁਜਾਰੀ ਗ੍ਰੰਥੀ ਸਨਮਾਨ ਯੋਜਨਾ ਦੇ ਤਹਿਤ ਸ਼੍ਰੀ ਸੰਤ ਸੁਜਾਨ ਸਿੰਘ ਮਹਾਰਾਜ ਜੀ ਦੇ ਗੁਰਦੁਆਰੇ ਸਾਹਿਬ ਤੋਂ ਗ੍ਰੰਥੀਆਂ ਦੀ ਰਜਿਸਟ੍ਰੇਸ਼ਨ ਸ਼ੁਰੂ ਕਰਵਾਈ ਹੈ। ਸੋ ਉਹਨਾਂ ਕਿਹਾ ਕਿ ਜਦੋਂ ਤੋਂ ਅਰਵਿੰਦ ਕੇਜਰੀਵਾਲ ਨੇ ਇਸ ਸਕੀਮ ਦਾ ਐਲਾਨ ਕੀਤਾ ਹੈ, ਉਦੋਂ ਤੋਂ ਭਾਜਪਾ ਵਾਲੇ ਆਮ ਆਦਮੀ ਪਾਰਟੀ ਅਤੇ ਕੇਜਰੀਵਾਲ ਨੂੰ ਗਾਲਾਂ ਕੱਢ ਰਹੇ ਨੇ।
खुशी है इस बात की कि पुजारी ग्रंथी सम्मान योजना जो दिल्ली के लोकप्रिय नेता अरविंद केजरीवाल जी ने जिसकी कल घोषणा करी थी, आज इसकी रजिस्ट्रेशन की शुरुआत अरविंद केजरीवाल जी ने जो कनॉट प्लेस का हनुमान मंदिर है वहाँ से शुरू करी और आज और आज यहाँ पे जो संत सुजान सिंह जी महाराज जो गुरुद्वारा है सुजान सिंह पार्क में, आज इसकी शुरुआत ग्रंथियों की रजिस्ट्रेशन की यहाँ पर हमने आज शुरुआत की है। अभी जब ग्रंथियों का रजिस्ट्रेशन हो रहा था तो जो सब ग्रंथियों ने हमें आशीर्वाद दिया, अरविंद केजरीवाल जी को आशीर्वाद दिया और ये कहा कि शायद महाराजा रंजीत सिंह जी के समय के बाद पहली बार कोई ऐसी सरकार आई है जिसने ग्रंथियों के बारे में सोचा है। देखिए, चाहे पुजारी हो मंदिर में, चाहे गुरुद्वारे में ग्रंथी हो, समाज के हर सुख दुख में, परिवार के हर सुख दुख में हमारे साथ खड़े होते हैं। जब हमारे परिवार में बच्चा पैदा होता है तो पुजारी या ग्रंथी हमारे साथ खड़े होते हैं। जब हमारे बुजुर्ग गुजर जाते हैं और हम उनकी चिता पर आग लगा रहे होते हैं, तब पुजारी और ग्रंथी हमारे साथ खड़े होते हैं। तो जब पुजारी और ग्रंथी जीवन के हर सुख दुख में हमारे साथ हैं, तो सरकार की भी जिम्मेदारी बनती है कि उनकी भी देख रेख सरकार करे और इसीलिए ये पुजारी ग्रंथी सम्मान योजना की घोषणा हुई है। जब दिल्ली में फिर से आम आदमी पार्टी की, केजरीवाल जी की सरकार बनेगी, तो इस योजना के तहत हर महीने अठारह हजार रुपए की सम्मान राशि दिल्ली के हर पुजारी को दी जाएगी, हर ग्रंथी को दी जाएगी। लेकिन मुझे इस बात का बहुत दुख है कि जब से अरविंद केजरीवाल जी ने, आम आदमी पार्टी ने इस योजना की घोषणा करी है, तब से बीजेपी वाले अरविंद केजरीवाल जी को हम सबको गालियां निकाल रहे हैं। मैं उनसे ये पूछना चाहती हूँ, क्या आपको नहीं लगता कि पुजारियों को अठारह हजार रुपए की सम्मान राशि मिलनी चाहिए? मैं उनसे पूछना चाहती हूँ, क्या आपको नहीं लगता कि ग्रंथियों को अठारह हजार रुपए की सम्मान राशि मिलनी चाहिए? मेरा भारतीय जनता पार्टी से हाथ जोड़ के निवेदन है कि पुजारियों की, ग्रंथियों की हमारी जिंदगी में एक बहुत का हमारी ज़िंदगी में एक बहुत सम्मान योग्य स्थान है और उनके नाम पर भारतीय जनता पार्टी राजनीति ना करे।
ਅੱਗੇ ਵਧਦੇ ਹਾਂ। ਉਧਰ ਨਵੇਂ ਸਾਲ ਯਾਨੀ ਕਿ ਦੋ ਹਜ਼ਾਰ ਪੱਚੀ ਦੀ ਆਮਦ ਨੂੰ ਮੁੱਖ ਰੱਖਦਿਆਂ ਪੰਜਾਬ ਦੇ ਸਰਹੱਦੀ ਜ਼ਿਲ੍ਹੇ 'ਚ ਪੁਲਿਸ ਮੁਸਤੈਦ ਨਜ਼ਰ ਆਈ ਹੈ। ਸੋ ਫਿਰੋਜ਼ਪੁਰ ਦੇ ਵਿੱਚ ਪੁਲਿਸ ਵੱਲੋਂ ਹਾਈਟੈਕ ਚੌਂਕੀਆਂ ਬਣਾਈਆਂ ਗਈਆਂ ਤੇ ਵੱਖ-ਵੱਖ ਥਾਵਾਂ ਦੇ ਉੱਤੇ ਸੈਂਤੀ ਦੇ ਕਰੀਬ ਨਾਕੇ ਲਗਾਏ ਗਏ। ਸੋ ਐਸਐਸਪੀ ਸੋਮਿਆ ਮਿਸ਼ਰਾ ਨੇ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਲੋਕਾਂ ਦੀ ਸੁਰੱਖਿਆ ਦੇ ਲਈ ਪੁਲਿਸ ਵੱਲੋਂ ਹਾਈਟੈਕ ਨਾਕੇ ਲਗਾਏ ਗਏ ਨੇ ਤੇ ਬੀਐਸਐਫ ਦੇ ਸਹਿਯੋਗ ਦੇ ਨਾਲ ਗਿਆਰਾਂ ਚੌਂਕੀਆਂ ਲਗਾਈਆਂ ਗਈਆਂ। ਉਹਨਾਂ ਕਿਹਾ ਕਿ ਨਵੇਂ ਸਾਲ ਮੌਕੇ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਅਤੇ ਨਾਲ ਹੀ ਉਹਨਾਂ ਕਿਹਾ ਕਿ ਨਵੇਂ ਸਾਲ ਤੋਂ ਇਲਾਵਾ ਵੀ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਉੱਤੇ ਨਕੇਲ ਕੱਸਣ ਦੇ ਲਈ ਇਸ ਤਰ੍ਹਾਂ ਦੇ ਨਾਕੇ ਹਮੇਸ਼ਾ ਲੱਗਦੇ ਰਹਿਣਗੇ।
स्पेशल आपने नाकाबंदी की, जैसे कि आज लोग सेलिब्रेट करेंगे, घूमेंगे?
चलिए, ਸਭ ਤੋਂ ਪਹਿਲੇ ਤਾਂ ਆਪ ਸਾਰਿਆਂ ਨੂੰ ਹੈਪੀ ਨਿਊ ਇਅਰ ਦੋ ਹਜ਼ਾਰ ਪੱਚੀ। ਫਿਰੋਜ਼ਪੁਰ ਪੁਲਿਸ ਵੱਲੋਂ ਅੱਜ ਸਪੈਸ਼ਲ ਪ੍ਰਬੰਧ ਕੀਤੇ ਗਏ हैं। ਨਿਊ ਈਅਰ ਈਵ ਕੇ ਦੌਰਾਨ ਟੋਟਲ ਸੈਂਤੀ ਨਾਕੇ ਲਗਾਏ ਗਏ हैं, जिसमें ਫਿਰੋਜ਼ਪੁਰ ਪੁਲਿਸ ਸਾਰੀ ਸਾਰੀ ਜਿੰਨੀ ਵੀ ਹੈਗੀ ਸਾਡੀ ਨਫਰੀ, ਸਾਰੀ ਤਾਦਾਦ ਵਿੱਚ ਮੌਜੂਦ ਨੇ। ਚਾਰੋਂ ਸਬ ਡਿਵੀਜ਼ਨ ਦੇ ਵਿੱਚ ਇਹ ਨਾਕੇ ਲਗਾਏ ਗਏ ਨੇ। इसमें ਸਾਡੇ ਨਾਲ ਜਿਹੜੀ ਏਆਰਪੀ ਟੀਮें ਹੈ, ਜਿਹੜੀ ਸਾਨੂੰ ਅਲਾਟ ਕੀਤੀ ਗਈ ਹੈ, ਉਹਦੇ ਨਾਲ ਨਾਲ ਕਿਊਆਰਟੀ ਟੀਮें, ਉਹ ਸਾਰੀ ਵੀ ਮੌਜੂਦ ਨੇ। ਅਲੋਂਗ ਵਿਦ this, ਜਿਹੜੀ ਸਾਡੀ ਸੈਕੰਡ ਲਾਈਨ ਆਫ ਡਿਫੈਂਸ ਹੈ, उसमें ਬੀਐਸਐਫ ਕੇ ਸਾਥ ਮਿਲकर ਟੋਟਲ ਗਿਆਰਾਂ ਨਾਕੇ और ਲਗਾਏ ਗਏ हैं, ਜਿੱਥੇ ਕਮਾਂਡੋ ਪੁਲਿਸ ਮੌਜੂਦ ਨੇ। ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਵੀ ਮੈਂਬਰਸ ਆਪਣੇ ਪਰਿਵਾਰ ਦੇ ਸਾਥ ਨਿਕਲੇ ਹੈ, ਇਕੱਲੇ ਨਿਕਲੇ ਹੈ, ਉਹ ਸਾਰੇ ਸੇਫ ਖੁਦ ਨੂੰ ਮਹਿਸੂਸ ਕਰੇ। ਇਸ ਤੋਂ ਇਲਾਵਾ ਟ੍ਰੈਫਿਕ ਪੁਲਿਸ ਵੱਲੋਂ ਇੱਕ ਸੈਪਰੇਟ ਡਰਾਈਵ ਕੀਤੀ ਜਾ ਰਹੀ, ਜਿਹੜੀ ਡਰੰਕ ਐਂਡ ਡਰਾਈਵਿੰਗ ਕੇ ਵਿਰੁੱਧ ਹੈ। तो ਐਨੀਬਡੀ who is found drunk, उसके ਖਿਲਾਫ ਜਿਹੜੀ ਵੀ ਕਾਨੂੰਨਨ ਕਾਰਵਾਈ ਹੈ, ਉਹ ਵੀ ਅਸੀਂ ਕਰ ਰਹੇ ਨੇ।
ਮੈਮ, ਕੋਈ ਹੁੱਲੜਬਾਜੀ ਨਾ ਹੋਵੇ ਇਸੇ ਲਈ ਹੈ?
ਨਹੀਂ ਨਹੀਂ ਐਬਸੋਲੂਟਲੀ। ਦੇਖੀਏ, ਇਹ ਸਾਡਾ ਕਰਤੱਵ ਵੀ ਹੈਗਾ ਕਿ ਜਿਹੜੇ ਵੀ ਬੰਦੇ ਪੀਸਫੁਲੀ ਨਿਊ ਇਅਰ ਮਨਾਉਣਾ ਚਾਹ ਰਹੇ ਨੇ ਤੇ ਰੂਲਸ ਦੇ ਅੰਦਰ ਰਹਿ ਰਹੇ, ਦਾਇਰੇ 'ਚ ਰਹਿ ਕੇ ਕਰਨਾ ਚਾਹ ਰਹੇ, ਉਹਨਾਂ ਦਾ ਅਸੀਂ ਸਾਥ ਦੇ। ਸਾਰੇ लोगों से ਵੀ ਮੇਰੀ ਇਹੀ ਉਹ ਹੈਗੀ ਕਿ ਕਾਈਂਡਲੀ ਉਹ ਵੀ ਇਸ ਗੱਲ ਨੂੰ ਸਮਝੇ ਕਿ ਫਿਰੋਜ਼ਪੁਰ ਪੁਲਿਸ ਆਪਣੀ ਸਾਰੇ ਚੌਦਾਂ ਸੌ ਬਾਰਾਂ ਬੰਦੇ ਇੱਥੇ ਮੌਜੂਦ ਨੇ, ਇਸ ਲਈ ਰੋਡ 'ਤੇ ਮੌਜੂਦ ਹੈ ਆਪਣੇ ਪਰਿਵਾਰ ਨੂੰ ਛੋੜ ਕੇ ਕਿ ਆਪ ਆਪਣੇ ਆਪ ਕੋ ਸੇਫ ਮਹਿਸੂਸ ਕਰੇ ਤੇ any problem should be brought to our notice। ਸਾਡੇ ਆ ਜੀਓ ਦੀ ਸਪੈਸੀਫਿਕ ਡਿਊਟੀ ਲਗਾਈ ਗਈ ਹੈ, ਜਿਹੜੀ ਇੱਕ ਸੌ ਬਾਰਾਂ ਵੀ ਕਾਲ ਆਂਦੀ ਹੈ ਰਾਤ ਮੇਂ, ਉਹਨਾਂ ਨੂੰ ਅਟੈਂਡ ਕੀਤਾ ਜਾ ਰਿਹਾ ਨੇ। ਲੋਗੋਂ ਨੂੰ ਵੀ यही ਰਿਕੁਐਸਟ ਹੈ ਕਿ ਪੀਸਫੁਲੀ ਮਨਾਏ, दूसरों के ਰਾਈਟ ਨੂੰ ਵੀ ਦੇਖਦੇ हुए अपना ਨਿਊ ਈਅਰ ਮਨਾਏ ਤੇ ये इंश्योर करे कि किसी भी तरह की ड्रंकन ड्राइविंग ना हो, क्योंकि उससे सबको नुकसान होता है, आपकी लाइफ को भी और सामने वाले की लाइफ को भी।
ਸੋ Punjab Now ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।